ਹਾਂਜੀ, ਮੈਂ ਉਲੰਪਿਕ ਲਈ ਮੇਰੀ ਚੋਣ ਹੋਈ ਆ ਵੀਹ ਕਿਲੋਮੀਟਰ ਰੇਸ ਵਾਕ ਦੇ ਲਈ ਇੰਡੀਆ ਵੱਲੋਂ ਉਲੰਪਿਕ ਦੇ ਲਈ, ਅਤੇ ਉਲੰਪਿਕ ਜਾ ਰਹੇ ਹਾਂ ਅਤੇ ਅਠਾਈ ਤਰੀਕ ਨੂੰ ਅਸੀਂ ਉਲੰਪਿਕ ਜਾਣਾ ਗਾ। ਇੱਕ ਅਗਸਤ ਨੂੰ ਮੇਰਾ ਇਵੈਂਟ ਆ ਅਤੇ ਅਸੀਂ ਤਿਆਰੀ ਬਹੁਤ ਵਧੀਆ ਕੀਤੀ ਹੋਈ ਆ ਅਤੇ ਆਸ ਜ਼ਰੂਰ ਆਸ ਕਰਦੇ ਹਾਂ ਕਿ ਅਸੀਂ ਉਲੰਪਿਕ ਦੇ ਵਿੱਚ ਵਧੀਆ ਮੈਂ ਆਪਦਾ ਪ੍ਰਦਰਸ਼ਨ ਕਰਕੇ ਇੰਡੀਆ ਲਈ ਪ੍ਰਾਊਡ ਮੂਮੈਂਟ ਕ੍ਰੀਏਟ ਕਰਾਂ। ਅਤੇ ਬਾਕੀ ਟ੍ਰੇਨਿੰਗ ਸਾਰਾ ਕੁਝ ਠੀਕ ਆ, ਅਸੀਂ ਇੱਥੇ ਕੰਟੀਨਿਊ ਪ੍ਰੈਕਟਿਸ ਕਰ ਰਹੇ ਹਾਂ ਬੈਂਗਲੌਰ ਦੇ ਵਿੱਚ ਇਸ ਟਾਈਮ। ਅਤੇ ਇੱਕ ਤਰੀਕ ਨੂੰ ਅਗਸਤ ਸਵੇਰੇ ਸਾਢੇ ਸੱਤ ਵਜੇ ਪੈਰਿਸ ਦੇ ਟਾਈਮ ਅਤੇ ਇੰਡੀਆ ਦੇ ਟਾਈਮ ਗਿਆਰਾਂ ਵਜੇ ਰੇਸ ਹੋਣੀ ਆ। ਅਤੇ ਬਾਕੀ ਸਾਰੇ ਇੰਡੀਆ ਨੂੰ ਅਤੇ ਆਪਣੇ ਪੰਜਾਬੀਆਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਸਵੇਰੇ ਗਿਆਰਾਂ ਵਜੇ ਰੇਸ ਦੇਖਿਓ ਅਤੇ ਚੀਅਰ ਅਪ ਕਰਿਓ, ਅਤੇ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਮੇਰੇ ਨਾਲ ਨੇ।
ਉਹ ਜਦੋਂ ਨੌਵੀਂ ਦਸਵੀਂ 'ਚ ਪੜ੍ਹਦੇ ਸੀ, ਉਦੋਂ ਤਾਂ ਜੀ ਉਹ ਅੱਠ ਸੌ ਜਾਂ ਪੰਦਰਾਂ ਸੌ ਮੀਟਰ ਭੱਜਦੇ ਸੀਗੇ। ਬਾਅਦ 'ਚ ਜਦੋਂ ਪਲੱਸ ਵਨ ਬਰਨਾਲੇ ਚਲੇ ਗਏ, ਫਿਰ ਉਹ ਬਾਬਾ ਕਾਲਾ ਮਹਿਲ ਸਟੇਡੀਅਮ ਜਾਣ ਲੱਗੇ, ਜਿੱਥੇ ਉੱਥੇ ਉਹਨਾਂ ਨੂੰ ਕੋਚ ਜੱਸੂ ਮੰਡੇਰ ਮਿਲਿਆ। ਉਹਨੇ ਉਹਨਾਂ ਨੂੰ ਵਾਕ ਕਰਨ ਲਈ ਪ੍ਰੇਰਿਤ ਕੀਤਾ। ਉਹਨਾਂ ਨੇ ਫਿਰ ਛੇ ਮਹੀਨੇ ਉੱਥੇ ਟ੍ਰੇਨ ਲੈਣ ਤੋਂ ਬਾਅਦ ਉਹਨੂੰ ਪੀ I S ਪਟਿਆਲੇ ਯੂਨੀਵਰਸਿਟੀ ਭੇਜਿਆ ਗੁਰਦੇਵ ਕੋਚ ਕੋਲੇ, ਅਤੇ ਫਿਰ ਉੱਥੇ ਲਗਾਤਾਰ ਉਹਨੇ ਤਿੰਨ ਸਾਲ ਉੱਥੇ ਟ੍ਰੇਨਿੰਗ ਕੀਤੀ ਅਤੇ ਆਪਦੀ ਵਾਕ ਨੂੰ ਅੱਗੇ ਵਧਾਇਆ, ਅਤੇ ਯੂਨੀਵਰਸਿਟੀ ਲੈਵਲ 'ਤੇ ਵੀ ਉਹਨੇ ਫਿਰ ਮੈਡਲ ਜਿੱਤੇ, ਸਟੇਟ ਲੈਵਲ 'ਤੇ ਵੀ ਮੈਡਲ ਜਿੱਤੇ। ਉਸ ਤੋਂ ਬਾਅਦ ਅਸੀਂ ਸੋਚਿਆ ਵੀ ਇਹਨੂੰ ਅੱਗੇ ਜਾਣਾ ਚਾਹੀਦਾ, ਫਿਰ ਉਹਨੂੰ ਬੰਗਲੌਰ ਭੇਜਿਆ ਗਿਆ। ਬੰਗਲੌਰ ਉਹਨੇ ਤਿੰਨ ਕੁ ਮਹੀਨੇ ਜਦੋਂ ਟ੍ਰੇਨਿੰਗ ਕਰੀ ਜੀ, ਉਸ ਟਾਈਮ ਲੋਕਡਾਊਨ ਲੱਗ ਗਿਆ। ਫਿਰ ਲੋਕਡਾਊਨ ਤੋਂ ਬਾਅਦ ਉਹਨੂੰ ਵਾਪਸ ਪਿੰਡ ਆਉਣਾ ਪਿਆ। ਫਿਰ ਉਹਨੂੰ ਬਹੁਤ ਪ੍ਰੋਬਲਮਾਂ ਫੇਸ ਕਰਨੀਆਂ ਪਈਆਂ, ਕਿਉਂਕਿ ਪਿੰਡ ਹੀ ਰਹਿਣਾ, ਪਿੰਡ ਹੀ ਟ੍ਰੇਨਿੰਗ ਕਰਨਾ, ਕੱਚੇ ਰਾਹਾਂ 'ਤੇ ਠੀਕ ਨਹੀਂ ਸੀ ਲੱਗਦਾ, ਇੰਜਰੀ ਆਉਣ ਦਾ ਡਰ ਸੀ। ਫਿਰ ਉਹ ਡੇਲੀ ਸੁਬਾਹ ਉੱਠ ਕੇ ਜਿੱਥੋਂ ਸੰਗਰੂਰ ਸਿੰਥੈਟਿਕ ਗਰਾਊਂਡ ਆ ਇੱਕ ਛੋਟਾ ਜਿਹਾ, ਉੱਥੇ ਡੇਲੀ ਜਾਂਦਾ ਰਿਹਾ। ਇੱਕ ਸਾਲ ਡੇਢ ਸਾਲ ਉਹ ਸੰਗਰੂਰ ਗਿਆ, ਬਟ ਫਿਰ ਵੀ ਉਹਨੂੰ ਲੋਟ ਨਾ ਆਇਆ, ਫਿਰ ਦੁਬਾਰਾ ਪਟਿਆਲੇ ਚਲਿਆ ਗਿਆ। ਅਤੇ ਲੋਕਡਾਊਨ ਖੁੱਲ੍ਹਣ ਤੋਂ ਬਾਅਦ ਫਿਰ ਜੀ ਉਹ ਦੁਬਾਰੇ ਬੰਗਲੌਰ ਗਿਆ ਅਤੇ ਫਿਰ ਉਹਦੀ ਗੇਮ ਸਟਾਰਟ ਹੋਈ ਦੋ ਸਾਲਾਂ ਬਾਅਦ, ਅਤੇ ਫਿਰ ਉਹਦੀ ਗੇਮ 'ਚ ਸੁਧਾਰ ਆਇਆ ਅਤੇ ਖੇਲੋ ਇੰਡੀਆ ਦੇ ਅਧੀਨ ਫਿਰ ਉਹਨੂੰ ਉੱਥੇ ਸਾਈ ਦੇ ਵਿੱਚ ਬੰਗਲੌਰ ਐਡਮਿਸ਼ਨ ਮਿਲ ਗਈ ਅਤੇ ਇਸ ਤਰ੍ਹਾਂ ਉਹ ਅੱਗੇ ਵੱਧਦਾ ਗਿਆ। ਦੇਖੋ ਜੀ, ਉਹਨੇ ਪਹਿਲਾਂ ਤਾਂ ਸਟੇਟ ਲੈਵਲ 'ਤੇ ਗੋਲਡ ਜਿੱਤਿਆ, ਫਿਰ ਉਹ ਯੂਨੀਵਰਸਿਟੀ ਲੈਵਲ 'ਤੇ ਉਹਨੂੰ ਗੋਲਡ ਵੀ ਮਿਲਿਆ ਅਤੇ ਉਹ ਬੈਸਟ ਐਥਲੀਟ ਵੀ ਚੁਣਿਆ ਗਿਆ ਰਾਂਚੀ ਦੇ ਵਿੱਚ। ਉਸ ਤੋਂ ਬਾਅਦ ਫਿਰ ਉਹ ਨੈਸ਼ਨਲ ਲੈਵਲ 'ਤੇ ਦੋ ਵਾਰ ਰਨਰ ਅਪ ਰਿਹਾ ਅਤੇ ਫਿਰ ਉਹਨੇ ਓਲੰਪਿਕ ਕੁਆਲੀਫਾਈ ਕਰਿਆ।
ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ। ਉਹ ਇੰਡੀਆ ਦਾ ਪਹਿਲਾ ਐਥਲੀਟ ਸੀ ਜਿਹਨੇ ਉਦੋਂ ਓਲੰਪਿਕ ਕੁਆਲੀਫਾਈ ਕਰਿਆ ਵੀਹ ਕਿਲੋਮੀਟਰ ਰੇਸ ਵਾਕ ਦੇ ਵਿੱਚ। ਉਸ ਤੋਂ ਅਗਲੇ ਦੋ ਮਹੀਨਿਆਂ ਬਾਅਦ ਹੀ ਉਹ ਜਪਾਨ ਗਿਆ। ਜਪਾਨ ਜਾ ਕੇ ਵੀ ਉਹਦਾ ਗੋਲਡ ਆਇਆ, ਫਸਟ ਰਿਹਾ ਉਹ, ਅਤੇ ਉੱਥੇ ਘੱਟ ਤੋਂ ਘੱਟ ਚਾਲੀ ਪੰਤਾਲੀ ਕੰਟਰੀਆਂ ਦੇ ਰੇਸ ਵਾਕਰ ਸੀਗੇ। ਹੁਣ ਉਹ ਪਿਛਲੇ ਦੋ ਮਹੀਨਿਆਂ ਤੋਂ ਆਪਣੇ ਤਰਕੀ ਦੇ ਵਿੱਚ ਵੀ ਉਹਨਾਂ ਦੀਆਂ ਗੇਮਾਂ ਹੋਈਆਂ ਸੀਗੀਆਂ, ਉੱਥੇ ਉਹ ਵੀ ਉਹਨੇ ਵਰਲਡ ਲੈਵਲ 'ਤੇ ਤੀਜੀ ਪੁਜ਼ੀਸ਼ਨ ਹਾਸਲ ਕੀਤੀ ਹੈਗੀ, ਤੀਜਾ ਰੈਂਕ ਰਿਹਾ ਹੈਗਾ। ਓਲੰਪਿਕ ਖੇਡਣ ਜਾ ਰਿਹਾ ਪੈਰਿਸ ਦੇ ਵਿੱਚ।
ਕਿੰਨੀ ਖੁਸ਼ੀ ਹੈ ਤੁਹਾਨੂੰ ਓਲੰਪਿਕ ਵਿੱਚ ਜਦੋਂ ਨਾਮ ਪ- ਪਤਾ ਲੱਗਿਆ ਕਿ ਅੱਜ ਹੁਣ ਓਲੰਪਿਕ ਜਾ ਰਿਹਾ ਬੇਟਾ ਤੁਹਾਡਾ?
ਦੇਖੋ ਜੀ, ਸਾਨੂੰ ਉਦੋਂ ਬਹੁਤ ਖੁਸ਼ੀ ਹੋਈ ਜਦੋਂ ਉਹਨੇ ਕੁਆਲੀਫਾਈ ਕਰਿਆ। ਸਾਨੂੰ ਇਹ ਮੰਤਰੀ ਮੀਤ ਹੇਅਰ ਜੀ ਦਾ ਵੀ ਫੋਨ ਆਇਆ, ਨਰਿੰਦਰ ਮੋਦੀ ਜੀ ਨੇ ਵੀ ਫੋਨ ਕੀਤਾ ਅਤੇ ਉਹਨਾਂ ਨੂੰ WhatsApp 'ਤੇ ਮੈਸੇਜ ਕੀਤਾ। ਬਾਕੀ ਇੱਥੋਂ ਦੇ ਮੰਤਰੀ ਨੇ ਜਿਹੜੇ ਮੀਤ ਹੇਅਰ, ਉਦੋਂ ਖੇਡ ਮੰਤਰੀ ਸੀਗੇ, ਉਹਨਾਂ ਨੇ ਪੰਜ ਲੱਖ ਰੁਪਈਏ ਦਾ ਸਾਡੇ ਘਰੇ ਆ ਕੇ ਚੈੱਕ ਦਿੱਤਾ, ਨਾਲੇ ਸਾਨੂੰ ਹੋਰ ਉਤਸ਼ਾਹਿਤ ਕੀਤਾ। ਅਤੇ ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਸਾਨੂੰ ਲੱਖ ਰੁਪਈਏ ਦੀ ਸਹਾਇਤਾ ਦਿੱਤੀ। ਅਤੇ ਸਾਨੂੰ ਸਾਡੇ ਪਿੰਡ ਦੇ ਵਿੱਚ ਉਦੋਂ ਵਿਆਹ ਵਰਗਾ ਮਾਹੌਲ ਰਿਹਾ ਇੱਕ ਹਫ਼ਤਾ, ਬਹੁਤ ਲੋਕਾਂ ਨੇ ਖੁਸ਼ੀ ਮਨਾਈ। ਹੁਣ ਵੀ ਸਾਡੇ ਸਾਰੇ ਪਿੰਡ ਨੂੰ ਬਹੁਤ ਖੁਸ਼ੀ ਆ ਅਤੇ ਸਾਰਾ ਪਿੰਡ 'ਚ ਬਹੁਤ ਉਤਸ਼ਾਹ, ਕਿਉਂਕਿ ਰੋਜ਼ ਹੀ ਉਹਦੀਆਂ ਖਬਰਾਂ ਲੱਗਦੀਆਂ ਰਹਿੰਦੀਆਂ ਨੇ ਵੀ ਬਰਨਾਲੇ ਦੇ ਵਿੱਚ ਇੱਕ ਪਹਿਲਾ ਐਥਲੀਟ ਅਕਸ਼ਦੀਪ, ਜਿਹੜਾ ਵੀਹ ਕਿਲੋਮੀਟਰ ਰੇਸ ਵਾਕ ਦੇ ਵਿੱਚ ਪੈਰਿਸ ਓਲੰਪਿਕ ਦੇ ਵਿੱਚ ਹਿੱਸਾ ਲੈਣ ਲਈ ਜਾ ਰਿਹਾ ਹੈਗਾ, ਅਤੇ ਸਾਰੇ ਜ਼ਿਲ੍ਹੇ ਨੂੰ ਇਸ ਚੀਜ਼ 'ਤੇ ਬਹੁਤ ਮਾਣ।
ਪੂਰੀ।
ਦੇਖੋ ਜੀ, ਇੱਕ ਖਿਡਾਰੀ ਦਾ ਤਾਂ ਹਰ ਇੱਕ ਨੂੰ ਪਤਾ ਗਾ ਵੀ ਜਿਹੜਾ ਖਿਡਾਰੀ ਆ ਉਹਨੂੰ ਬਹੁਤ ਵੱ ਜ਼ਿਆਦਾ ਪ੍ਰੋਬਲਮਾਂ ਫੇਸ ਕਰਨੀਆਂ ਪੈਂਦੀਆਂ ਨੇ। ਪਹਿਲੀ ਗੱਲ ਤਾਂ ਉਹਨੂੰ ਸਹੀ ਜਗ੍ਹਾ 'ਤੇ ਟ੍ਰੇਨਿੰਗ ਦੇਣੀ, ਫਿਰ ਉਹਦੀ ਡਾਈਟ ਦਾ ਪ੍ਰਬੰਧ, ਫਿਰ ਜਿਹੜੇ ਉਹ ਸਪੋਰਟਸ ਵਾਸਤੇ ਇਕਿਪਮੈਂਟ ਯੂਜ ਕਰਦਾ, ਜਿਵੇਂ ਅਕਸ਼ਦੀਪ ਬੂਟ ਆ, ਉਹ ਘੱਟ ਤੋਂ ਘੱਟ ਉਹਦੇ ਪੰਦਰਾਂ ਸੋਲਾਂ ਹਜ਼ਾਰ ਜਾਂ ਅੱਠ ਨੌ ਹਜ਼ਾਰ ਤੋਂ ਸਟਾਰਟ ਹੋ ਕੇ ਚੌਦਾਂ ਪੰਦਰਾਂ ਹਜ਼ਾਰ ਦੇ ਬੂਟ ਆਉਂਦੇ ਆ।
ਪੜ੍ਹਾਈ ਦੇ ਨਾਲ ਨਾਲ ਆਪਣੀ ਗੇਮ ਨੂੰ ਵੀ ਪਹਿਲ ਦੇਣੀ ਆ। ਅਤੇ ਨੌਵੀਂ ਤਾਂ ਥੋੜ੍ਹੀ ਮੋਟੀ ਵੀ ਇੱਧਰ ਕਿਸੇ ਹੋਰ ਗੇਮ 'ਚ ਪੈ ਗਿਆ ਜਾਂ ਹੋਰ ਵੀ ਇੰਟਰਸਟ, ਕੋਈ ਪਤਾ ਨਹੀਂ ਸੀ ਉਹਨੂੰ ਵੀ ਕਿਹੜੀ ਗੇਮ ਵਿੱਚ ਸਫਲ ਹੋ ਸਕਦਾ ਹੈਗਾ। ਪਰ ਦਸਵੀਂ 'ਚ ਆ ਕੇ ਉਹ ਵੀਹ ਕਿਲੋਮੀਟਰ ਰੇਸ 'ਚ ਆਪਣੇ ਨਾਲ ਦੇ ਬੱਚਿਆਂ ਨਾਲ ਲੱਗ ਗਿਆ ਵੀ ਮੈਂ ਵੀਹ ਕਿਲੋਮੀਟਰ ਰੇਸ ਬ ਬਣਨਾ ਗਾ। ਉਸ ਤੋਂ ਬਾਅਦ ਪਲੱਸ ਵਨ 'ਚ ਉਹਨੇ ਇਹੀ ਕਿਹਾ ਸੀਗਾ ਵੀ ਮੰਮੀ, ਮੈਂ ਨਾਲ ਆਪਣੀ ਪੜ੍ਹਾਈ ਨਾਲ ਵੀ ਗੇਮ ਹੀ ਰੱਖਣੀ ਆ, ਵੀ ਹੋਰ ਕਿਸੇ ਪਾਸੇ ਨਹੀਂ ਮੈਂ ਜਾਣਾ, ਨਾ ਕੋਈ ਬਾਹਰ ਜਾਣਾ, ਨਾ ਕਿਸੇ ਪਾਸੇ ਹੋਰ ਹਜੇ ਨੌਕਰੀ ਕਰਨੀ ਆ, ਮੈਂ ਤਾਂ ਸਿਰਫ ਆਪਣੀ ਗੇਮ ਨੂੰ ਰੱਖਣਾ। ਪਲੱਸ ਵਨ ਦੇ ਵਿੱਚ ਉਹ ਬਰਨਾਲੇ ਕਿੰਗ ਕਾਲਜ ਚਲੋ ਚਲਾ ਗਿਆ। ਉੱਥੇ ਉਹਨੇ ਮੈਂ ਆਪਣੇ ਜਸਪ੍ਰੀਤ ਸਿੰਘ ਮੰਡੇਰ, ਉਹਦੇ ਨਾਲ ਉਹਦੀ ਮੁਲਾਕਾਤ ਹੋਈ। ਜਦੋਂ ਉਹਨੂੰ ਇਹ ਵੀਹ ਕਿਲੋਮੀਟਰ 'ਚੋਂ ਕੱਢ ਕੇ ਉਹਨੇ ਰੇਸ ਵਾਕ 'ਚ ਪਾਇਆ, ਤਾਂ ਉਸ ਉਹ ਤਿੰਨ ਚਾਰ ਮਹੀਨੇ ਉੱਥੇ ਉਹ ਰਿਹਾ। ਉਸ ਤੋਂ ਬਾਅਦ ਉਹ ਮੰਡੇਰ ਸਾਹਿਬ ਚਲੇ ਗਏ, ਅਨੰਦਪੁਰ ਸਾਹਿਬ ਚੇਂਜ ਹੋ ਗਈ। ਉਸ ਤੋਂ ਬਾਅਦ ਪਿੰਡ ਆ ਗਿਆ। ਪਿੰਡ ਵੀ ਉਹ ਵੀਹ ਕਿਲੋਮੀਟਰ ਨੂੰ ਮਤਲਬ ਗਿਆ, ਪਰ ਫਿਰ ਵੀ ਉਹਨੂੰ ਅਸੀਂ ਇਹ ਪ੍ਰੇਰਿਤ ਕੀਤਾ ਵੀ ਨਹੀਂ ਬੱਚੇ, ਵੀ ਆਪਣੇ ਜਸਪ੍ਰੀਤ ਨੇ ਜਿਹੜਾ ਕਿਹਾ ਹੈਗਾ ਉਹ ਠੀਕ ਆ।
ਅਤੇ ਅੱਗੇ ਉਹ ਫਿਰ ਆਪਣੇ ਸੰਗਰੂਰ ਜਾਂਦਾ ਰਿਹਾ। ਇੱਥੇ ਕੋਈ ਰੇਸ ਉਹਦੇ ਵਾਕਿੰਗ ਲਈ ਕੋਈ ਨਹੀਂ ਸੀਗਾ, ਉੱਥੇ ਵਧੀਆ ਉਹਨੂੰ ਮਿਲੇ, ਨਾਲ ਦੇ ਵੀ ਮਿਲੇ ਵਾਕਿੰਗ ਵਾਲੇ, ਅਤੇ ਉੱਥੋਂ ਅਪ ਡਾਊਨ ਕਰਦਾ ਰਿਹਾ। ਜਦੋਂ ਇੱਥੋਂ ਪਲੱਸ ਵਨ ਤੋਂ ਬਾਅਦ ਫਿਰ ਪਲੱਸ ਟੂ ਦੀ ਸਟਾਰਟਿੰਗ ਹੋਈ ਤਾਂ ਉਹ ਇੱਥੋਂ ਆਪਣੇ ਪਟਿਆਲਾ ਪੀ I S ਚਲਾ ਗਿਆ ਨਵੰਬਰ ਦਸੰਬਰ ਮਹੀਨੇ 'ਚ। ਉੱਥੇ ਵਧੀਆ ਉਹਨੇ ਮਈ ਦੇ ਵਿੱਚ ਜਾ ਕੇ ਆਪਦੀ ਪਰਫੋਰਮੈਂਸ ਵਧੀਆ ਦਿੱਤੀ ਅਤੇ ਅੱਗੇ ਨਾਲ ਦੀ ਨਾਲ ਜਿਹੜੀ ਡਾਈਟ ਸੀਗੀ ਉਹ ਵੀ ਉਹ ਆਪਣੇ ਘਰੇ ਜਿਹੜੀ ਸੀਗੀ ਉਹੀ ਲੈਂਦਾ ਹੁੰਦਾ ਸੀ, ਦਲੀਆ ਬਣਾ।
ਘਰੇ ਘਰੇ ਤੁਸੀਂ ਕੀ ਮਤਲਬ ਕਿ ਕਿਸ ਤਰ੍ਹਾਂ ਦਾ ਉਹਨੂੰ ਖਾਣਾ ਪੀਣਾ, ਜਿਵੇਂ ਅੱਜ ਆਮ ਤੌਰ ਤੇ ਪਿੰਡਾਂ 'ਚ ਉਹ ਡਾਈਟ, ਸਪੋਰਟਸ ਵਾਲੀ ਡਾਈਟ ਘੱਟ ਮਿਲਦੀ ਹੈ, ਤੁਸੀਂ ਕਿਵੇਂ ਇੰਤਜ਼ਾਮ ਮਤਲਬ ਕਿ ਕਰਦੇ ਰਹੇ ਹੋ ਮਤਲਬ
ਆ ਸਾਨੂੰ ਤਾਂ ਜੀ ਉਹ ਇਹੀ ਕਹਿੰਦਾ ਹੁੰਦਾ ਸੀ, ਮੰਮੀ ਦਲੀਆ ਬਣਾ ਦਿਓ। ਦੁੱਧ ਦੇਣਾ ਉਹਨੂੰ, ਕੱਚਾ ਦੁੱਧ ਚੋ ਕੇ ਨਾਲ ਦੀ ਨਾਲ ਦੇਣਾ ਵੀ ਬੱਚੇ ਤੇਰੇ ਲਈ ਠੀਕ ਹੈ, ਆਪਣੇ ਖਿਡਾਰੀਆਂ ਲਈ ਹੁੰਦਾ ਗਾ। ਅਤੇ ਸਵੇਰੇ ਸ਼ਾਮ ਉਹਨੇ ਕਹਿਣਾ ਮੰਮੀ ਦਲੀਆ ਬਣਾ ਦਿਓ। ਸਬਜ਼ੀ ਵਧੀਆ ਉਹਨੇ ਖਾਣੀ ਨਾਲ ਰੋਟੀ ਨਾਲ। ਅਤੇ ਜਿਹੜਾ ਉਹਦਾ ਸੁਭਾਅ ਸੀ ਉਹ ਇੱਕ ਸਾਡੇ ਸਾਰੇ ਪਰਿਵਾਰ ਨੂੰ ਵੱਖਰਾ ਸੀ, ਬਹੁਤ ਨਰਮ ਸੁਭਾਅ ਸੀ। ਇੱਕ ਸਿਰਫ ਉਹ ਕਿਸੇ ਵੱਲ ਹੋਰ ਧਿਆਨ ਨਹੀਂ ਸੀ ਦਿੰਦਾ, ਜਾਂ ਤਾਂ ਮੇਰੇ ਨਾਲ ਕੰਮ 'ਚ ਹੈਲਪ ਕਰਦਾ ਹੁੰਦਾ ਵੀ ਮੰਮੀ ਨੂੰ ਵੀ ਟਾਈਮ ਦੇਵਾਂ, ਅਤੇ ਜਾਂ ਬਸ ਉਹ ਆਪਦੇ ਖੇਡ ਵੱਲ ਧਿਆਨ ਦੇਣਾ। ਅਸੀਂ ਇਹ ਵੀ ਕਹਿਣਾ ਵੀ ਬੱਚੇ ਪੜ੍ਹਾਈ ਵੀ ਜ਼ਰੂਰੀ ਹੈ, ਪਰ ਉਹਨੇ ਪੜ੍ਹਾਈ ਵੀ ਆਪਣੀ ਵਧੀਆ ਨਾਲ ਰੱਖੀ। ਪਲੱਸ ਟੂ 'ਚ ਵੀ ਵਧੀਆ ਮਾਰਕਸ ਲੈ ਕੇ ਉਹ ਪਾਸ ਹੋਇਆ ਗਾ।
ਤੁਸੀਂ ਨਾਲ?
ਬਹੁਤ ਜ਼ਿਆਦਾ ਖੁਸ਼ੀ ਹੋਈ ਜੀ। ਇੰਨੀ ਤਾਂ ਪਰਮਾਤਮਾ ਤੋਂ ਅਸੀਂ ਉਮੀਦ ਰੱਖੀ ਨਹੀਂ ਸੀ ਜਿੰਨੀ ਪਰਮਾਤਮਾ ਨੇ ਸਾਨੂੰ ਦਿੱਤੀ, ਪਰ ਉਹ ਬੱਚੇ ਸਾਡੇ ਨਰਮ ਸੁਭਾਅ ਦੇ ਬੱਚੇ ਨੂੰ ਜਾਂ ਪਰਮਾਤਮਾ ਨੇ ਇੰਨਾ ਵਧੀਆ ਫਲ ਦਿੱਤਾ ਉਹਦੀ ਮਿਹਨਤ ਨੂੰ, ਸਾਡੇ ਉਹ ਇੰਨੀ ਖੁਸ਼ੀ ਜ਼ਿਆਦਾ ਹੋਈ ਸਾਨੂੰ ਕਿ ਸਾਡਾ ਸਾਨੂੰ ਤਾਂ ਇਹ ਨਹੀਂ ਸੀ ਪਤਾ ਲੱਗਾ ਇਹ ਸੁਪਨਾ ਹੈ ਕਿ ਇੱਕ ਸੱਚ ਹੈਗਾ। ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਆਉਣ ਵਾਲੇ ਦਿਨਾਂ ਵਿੱਚ ਜੋ ਇੱਕ ਅਗਸਤ ਨੂੰ ਉਹਦੀ ਉਲੰਪਿਕ ਲਈ ਈਵੈਂਟ ਹੋ ਰਿਹਾ ਹੈਗਾ, ਉਹਦੇ ਵਿੱਚ ਇਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਉਹਦਾ ਪਰਮਾਤਮਾ ਸੁਣਦਾ ਰਿਹਾ, ਪਰਮਾ ਸਾਥ ਦਿੰਦਾ ਰਿਹਾ ਹੈਗਾ, ਇਵੇਂ ਤੇਰੇ ਇਸ ਸਾਡੇ ਬੱਚੇ ਨੂੰ ਖੁਸ਼ੀ ਦਿੰਦਾ ਰਹੇ ਅਤੇ ਨਾਲ ਸਾਰੇ ਸਾਡੇ ਪਿੰਡ ਦੀਆਂ ਜਾਂ ਆਪਣੇ ਬਰਨਾਲੇ ਜ਼ਿਲ੍ਹੇ ਦੀਆਂ ਦੁਆਵਾਂ ਲੱਗਣ। ਜਿਸ ਤਰ੍ਹਾਂ ਪਹਿਲਾਂ ਖੁਸ਼ੀ ਖੁਸ਼ੀ ਆਪਣੇ ਘਰ ਆਇਆ ਗਾ, ਇਸ ਤਰ੍ਹਾਂ ਹੀ ਉਹ ਹੁਣ ਆਵੇ, ਦੇਸ਼ ਦਾ ਨਾਂ ਰੋਸ਼ਨ ਕਰਕੇ ਆਵੇ ਆਪਦਾ ਤਿਰੰਗੇ ਝੰਡੇ ਵਿੱਚ। ਹਾਂਜੀ, ਮੇਰੇ ਦੋ ਬੇਟੇ ਨੇ, ਵੱਡਾ ਅਕਸ਼ਦੀਪ ਹੈ, ਛੋਟਾ ਵਿਸ਼ਵਦੀਪ ਆ। ਛੋਟੇ ਬੱਚੇ ਦੀ ਉਹ ਬੱਚੇ ਸਾਡੇ ਵੱਡੇ ਬੱਚੇ ਨੂੰ ਅਕਸ਼ਦੀਪ ਨੂੰ ਬਹੁਤ ਸਪੋਰਟ ਹੈ, ਕਿਉਂਕਿ ਦੋ ਬੱਚੇ ਹੋ ਆਪਣਾ ਜਿਹੜਾ ਭਰਾ ਹੁੰਦਾ ਗਾ ਭਰਾ ਹੀ ਹੁੰਦਾ ਗਾ, ਆਪਣੇ ਦਿਲ ਦੀ ਗੱਲ ਸਾਂਝੀ ਕਰ ਸਕਦਾ, ਆਪਣੇ ਭਰਾ ਨਹੀਂ ਕਰ ਸਕਦਾ। ਇਸ ਟਾਈਮ ਹਰ ਇੱਕ ਕਹਿੰਦਾ ਗਾ ਵੀ ਆਪਣੇ ਨਾਲ ਦੇ ਨਾਲ ਸਾਂਝੀ ਸ਼ੇਅਰ ਕਰੋ ਗੱਲ, ਕਿ ਦੂਸਰੇ ਬ- ਨਾਲ ਨਹੀਂ ਇਹ ਕਰ ਸਕਦੇ ਆਪਾਂ।
ਅਕਸ਼ਦੀਪ ਆਉਂਦਾ ਜਾਂਦਾ ਸੀ, ਹੁਣ ਜਿਵੇਂ ਗੇਮ ਚੱਲਦੀ ਸੀ, ਹੁਣ ਮਿਲਦਾ, ਹੁਣ ਗੱਲ ਆਉਂਦੀ ਰਹਿੰਦੀ ਹੈ?
ਹਾਂਜੀ ਹਾਂ, ਹਰ ਹਰ ਰੋਜ਼ ਹੀ ਫੋਨ ਕਰਦਾ ਅਕਸ਼ਦੀਪ, ਸਵੇਰੇ ਸ਼ਾਮ ਫੋਨ ਕਰਦਾ ਸਾਨੂੰ।
ਕਿੰਨਾ ਕੁ ਜੋਸ਼ ਜੋਸ਼ ਹੈ ਉਹ ਜਦੋਂ ਗੱਲ ਹੁੰਦੀ ਹੈ ਤਾਂ?
ਬਹੁਤ ਜੋਸ਼ ਦਿਖਾਉਂਦਾ ਜੀ ਕੇਰਾਂ ਤਾਂ ਆਪਾਂ ਨੂੰ।
ਉਮਰ ਦਾ ਫਰਕ ਹੈ ਜੀ, ਉਹ ਮੈਥੋਂ ਸਾਢੇ ਚਾਰ ਸਾਲ ਵੱਡੇ ਨੇ ਅਤੇ ਮੈਂ ਉਹਨਾਂ ਦੀ ਗੇਮ ਬਚਪਨ ਤੋਂ ਹੀ ਦੇਖਦਾ ਆ ਰਿਹਾ ਗਾ, ਕਿਉਂਕਿ ਉਹ ਮੈਥੋਂ ਵੱਡੇ ਨੇ ਅਤੇ ਅਸੀਂ P A P I S 'ਚ ਪਟਿਆਲੇ ਵੀ ਇਕੱਠੇ ਸਾਲ ਰਿਹਾ ਅਤੇ ਬਾਅਦ 'ਚ ਮੈਂ ਮੋਹਾਲੀ ਚੱਲ ਗਿਆ ਸੀ, ਉਹ ਪਟਿਆਲੇ ਉਹਨਾਂ ਦਾ ਸੈਂਟਰ ਪਟਿਆਲੇ ਰਿਹਾ। ਅਤੇ ਹੁਣ ਵੀ ਇੱਕ ਮਹੀਨਾ ਪਹਿਲਾਂ ਮੈਂ ਉਹਨਾਂ ਨਾਲ ਧਰਮਸ਼ਾਲਾ ਰਹਿ ਕੇ ਆਇਆ ਗਾ। ਇੱਕ ਉੱਥੇ ਉਹਨਾਂ ਦਾ ਕੈਂਪ ਲੱਗਿਆ ਹੋਇਆ ਸੀਗਾ, ਉੱਥੇ ਮੈਂ ਉਹਨਾਂ ਦੀ ਬਹੁ ਜਿੰਨੀ ਹੋ ਸਕੇ ਮੈਂ ਉਨੀ ਮਦਦ ਕੀਤੀ ਆ।
ਕਿੰਨੀ ਕੁ ਉਮੀਦਾਂ ਰੱਖਦੇ ਹੋ ਤੁਸੀਂ ਜਿਹੜੀ ਹੁਣ ਜਦੋਂ ਪਤਾ ਲੱਗਿਆ ਓਲੰਪਿਕ ਵਾਸਤੇ ਗੇਮ ਸਿਲੈਕਟ ਹੋਏ ਨਾ, ਤੇ ਕਿਸ ਤਰ੍ਹਾਂ ਤੁਸੀਂ ਕੀ ਕਿੰਨੀ ਖੁਸ਼ੀ ਹੋਈ ਤੇ ਕੀ ਉਮੀਦ ਰੱਖਦੇ ਹੋ?
ਸਾਨੂੰ ਤਾਂ ਜੀ ਅਕਸ਼ਦੀਪ ਤੋਂ ਫੁੱਲ ਉਮੀਦ ਆ, ਕਿਉਂਕਿ ਸਾਨੂੰ ਹਰੇਕ ਵਾਸੀ ਇੰਡੀਆ ਦਾ ਜੋ ਵੀ ਪ ਇੰਡੀਆ ਦਾ ਜੋ ਵੀ ਆਦਮੀ ਆ, ਉਹ ਚਾਹੁੰਦਾ ਗਾ ਵੀ ਇੰਡੀਆ ਲਈ ਹਰ ਇੱਕ ਅਥਲੀਟ ਮੈਡਲ ਲੈ ਕੇ ਆਵੇ। ਉੱਦਾਂ ਅਸੀਂ ਵੀ ਚਾਹੁੰਦੇ ਹਾਂ ਵੀ ਅਕਸ਼ਦੀਪ ਮੈਡਲ ਲੈ ਕੇ ਆਵੇ, ਸਾਡਾ ਪੰਜਾਬ ਦਾ ਅਤੇ ਇੰਡੀਆ ਦਾ ਨਾਮ ਰੌਸ਼ਨ ਕਰੇ। ਸਾਨੂੰ ਉਹਦੇ ਤੋਂ ਵਧੀਆ ਉਮੀਦਾਂ ਨੇ, ਫੁੱਲ ਉਮੀਦਾਂ ਨੇ ਜੀ।
ਤੁਸੀਂ ਤੁਹਾਡੀ ਗੱਲ ਹੁੰਦੀ ਰਹਿੰਦੀ ਜਦੋਂ ਪ੍ਰੈਕਟਿਸ ਕਰਦੇ ਸੀ, ਉਦੋਂ ਕਿੰਨਾ ਕੁ ਜੋਸ਼ ਨਾਲ ਪ੍ਰੈਕਟਿਸ ਕਰਦੇ, ਕਿੰਨੇ ਕੁ ਲਗਨ ਆਉਂਦੀ ਹੈ?
ਹਾਂਜੀ, ਸਾਡੀ ਗੱਲਬਾਤ ਡੇਲੀ ਹੁੰਦੀ ਰਹਿੰਦੀ ਆ ਉਹਨਾਂ ਦੀ ਪ੍ਰੈਕਟਿਸ ਰਿਲੇਟਡ ਜਾਂ ਉਹਨਾਂ ਦੀ ਪਰਫੋਰਮੈਂਸ ਰਿਲੇਟਡ ਵੀ, ਅਤੇ ਉਹ ਇਸ ਟਾਈਮ ਉਹਨਾਂ ਦੀ ਵਧੀਆ ਪ੍ਰੈਕਟਿਸ ਚੱਲ ਰਹੀ ਆ, ਬਾਡੀ ਪਰਫੋਰਮੈਂਸ ਵੀ ਹੰਡਰਡ ਪਰਸੈਂਟ ਆ। ਉਹ ਜੀ ਫੁੱਲ ਫੋਕਸਡ ਪਰਸਨ ਆ ਜੀ। ਉਹਨਾਂ ਨੇ ਡਿਸੀਪਲਿਨ, ਹੰਡਰਡ ਪਰਸੈਂਟ ਡਿਸੀਪਲਿਨ ਹੈ ਜੀ। ਕਦੇ ਵੀ ਉਹਨਾਂ ਨੇ ਆਪਣੀ ਨੀਂਦ ਨਾਲ ਕਹਿ ਲਈਏ, ਰੈਸਟ ਨਾਲ ਜਾਂ ਡਾਈਟ ਨਾਲ ਕੰਪਰੋਮਾਈਜ਼ ਨਹੀਂ ਕੀਤਾ।
ਪਿੰਡ ਕਾਹਨੇਕਿਆਂ ਤੋਂ ਅਕਸ਼ਦੀਪ ਜਦੋਂ ਮਤਲਬ ਇਹ ਕਰਦਾ ਸੀ ਆਰਮੀ ਦੀ ਤਿਆਰੀ। ਆਰਮੀ ਤਿਆਰੀ ਕਰਨ ਤੋਂ ਬਾਅਦ ਇਹਨੂੰ ਇੱਥੋਂ ਮਤਲਬ ਘਰਦਿਆਂ ਨੇ ਕਿਹਾ ਜਾਂ ਨਾਲਦਿਆਂ ਨੇ ਕਿਹਾ ਵੀ ਤੇਰੀ ਰੇਸ ਬਹੁਤ ਸੋਹਣੀ ਹੈ, ਵੀ ਤੈਨੂੰ ਕਿਤੇ ਕਿਸੇ ਕੋਚ ਕੋਲੇ ਜਾਣਾ ਚਾਹੀਦਾ। ਫਿਰ ਇਹ ਕਿਤੇ ਨਾ ਕਿਤੇ ਆਉਂਦਾ, ਇਹ ਬਾਬਾ ਕਾਲਾ ਮਹਿਰਾ ਆ ਗਿਆ। ਇਹਨਾਂ ਦੇ ਮਤਲਬ ਬਾਅਦ 'ਚ ਪਤਾ ਲੱਗਿਆ ਵੀ ਇਹ ਮੁੰਡਾ ਜਿਹੜਾ ਰਿਲੇਸ਼ਨ 'ਚ ਵੀ ਹੈ, ਸਾਨੂੰ ਜਾਣਦਾ ਵੀ ਹੈ। ਉਸ ਤੋਂ ਬਾਅਦ ਇਹ ਮੇਰੇ ਕੋਲੇ ਆਇਆ ਅਤੇ ਮੈਂ ਕਾਫੀ ਪ੍ਰਭਾਵਿਤ ਸੀਗਾ। ਸਾਡੇ ਹਾਕਮ ਸਿੰਘ ਵਾਕਰ ਹੋਏ ਨੇ ਏਸ਼ੀਅਨ ਗੋਲਡ ਮੈਡਲਿਸਟ, ਮੈਂ ਅਕਸਰ ਉਹਨਾਂ ਦੀਆਂ ਚੀਜ਼ਾਂ, ਉਹਨਾਂ ਦੀਆਂ ਵੀਡੀਓ ਵਾਕ ਦੀਆਂ ਦੇਖਦਾ ਰਹਿੰਦਾ ਸੀ। ਮੈਂ ਸੋਚਿਆ ਵੀ ਵੀ ਸਾਰੇ ਈਵੈਂਟ ਉਹੀ ਚੱਲੀ ਜਾਂਦੇ ਨੇ, ਥਰੋ ਕੋਈ ਥਰੋ ਕਰਾਈ ਜਾਂਦਾ, ਕੋਈ ਜੰਪ ਕਰਾਈ ਜਾਂਦਾ, ਵੀ ਆਪਾਂ ਕਿਉਂ ਨਾ ਇੱਥੇ ਸਾਡੇ ਖਿੱਤੇ 'ਚ ਵਾਕ ਹੈਗੀ ਆ, ਵੀ ਆਪਾਂ ਵਾਕ ਕਰਾਈਏ। ਫਿਰ ਇਹ ਅਕਸ਼ ਮੇਰੇ ਕੋਲੇ ਆਇਆ, ਮੈਂ ਇਹਦੇ ਟਰਾਇਲ ਟਰੂਲ ਲਏ। ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਅਕਸ਼ ਦੇਖ, ਤੂੰ ਵਾਕ ਕਰਨੀ ਆ। ਅਕਸ਼ ਕਹਿੰਦਾ, ਕੋਚ ਸਾਹਿਬ ਇਹ ਕੀ ਹੁੰਦੀ ਹੈ? ਮੈਂ ਆਪਾਂ ਤੁਰ ਕੇ ਦੇਖਣਾ ਬਸ ਪਹਿਲਾਂ। ਇਹਨੂੰ ਮੈਂ ਇੱਕ ਰਾਊਂਡ ਲਵਾ ਕੇ ਦੇਖਿਆ, ਇਹਨੇ ਮਤਲਬ ਜਿੰਨੀਆਂ ਕੁ ਉਹਦੀਆਂ ਮਤਲਬ ਪੂਰਤੀਆਂ ਹੁੰਦੀਆਂ ਰੇਸ ਵਾਕ ਦੀਆਂ, ਉਹ ਕਾਫੀ ਸੀ ਇਹਦੇ 'ਚ। ਚਲੋ ਉਸ ਤੋਂ ਬਾਅਦ ਫਿਰ ਅਸੀਂ how to walk, how to run ਤੋਂ ਸ਼ੁਰੂ ਕਰਤਾ ਕੰਮ। ਫਿਰ ਨਾਲ ਦੀ ਨਾਲ ਇਹਨੂੰ ਥੋੜ੍ਹੀ ਥੋੜ੍ਹੀ ਟੈਕਨੀਕਸ ਲਿਆਂਦਾ। ਫਿਰ ਉਸ ਤੋਂ ਬਾਅਦ ਇਹ ਮਤਲਬ ਵਾਕ ਨੂੰ ਲਾਈਕ ਨਹੀਂ ਕਰਦਾ ਸੀ, ਭੱਜਣ ਲੱਗ ਗਿਆ। ਕਹਿੰਦਾ ਮੈਂ ਤਾਂ ਕੋਚ ਸਾਹਿਬ ਦੋ ਦਿਨ ਆ ਗਿਆ, ਫਿਰ ਭੇਜਤਾ ਘਰੋਂ। ਕਹਿੰਦਾ ਜੀ ਮੈਂ ਤਾਂ ਅੱਠ ਸੌ ਮੀਟਰ, ਪੰਦਰਾਂ ਸੌ ਮੀਟਰ ਕਰਨੀ ਹੈ। ਮਤਲਬ ਇਹਨੂੰ ਤੁਸੀਂ ਐਂ ਲਾ ਲਓ ਵੀ ਕੁੱਟ ਕੇ ਵੀ ਕਰਾਈ ਹੈ ਵੀ ਤੂੰ ਵਾਕ ਹੀ ਕਰਨੀ ਹੈ। ਫਿਰ ਭਾਈ ਇਹ ਚਲੋ ਵਾਕ ਲੱਗ ਗਿਆ ਕਰਨ, ਇਹਨੇ ਵਾਕ ਇੰਨੀ ਸੋਹਣੀ ਸਟਾਰਟ ਕਰਤੀ। ਉਸ ਤੋਂ ਬਾਅਦ ਇਹਨੇ ਮੇਰੇ ਕੋਲੇ ਕਾਫੀ ਸਮਾਂ ਵਾਕ ਕਰਕੇ ਜਦੋਂ ਫਿਰ ਸਾਡੀ ਗੁਰਜੰਟ ਭਾਜੀ ਨੇ, ਇਹਨਾਂ ਦੇ ਫਾਦਰ ਸਾਹਿਬ, ਉਹਨਾਂ ਨਾਲ ਗੱਲ ਹੋਈ ਅਤੇ ਮੈਂ ਕਿਹਾ ਵੀ ਹੁਣ ਇੱਥੇ ਆਪਣੇ ਇੰਨਾ ਇਨਫਰਾਸਟਰਕਚਰ ਨਹੀਂ ਹੈਗਾ ਹੈ ਨਾ, ਅਤੇ ਕਿਉਂਕਿ ਮੈਂ ਜਿੰਨੇ ਵੀ ਬੱਚੇ ਹੈ ਮੈਂ ਸਾਰੇ ਬਾਹਰ ਭੇਜ ਦਿੰਦਾ, ਥੋੜ੍ਹਾ ਜਿਹਾ ਤਿਆਰ ਕੀਤਾ ਉਹਨਾਂ ਨੂੰ, ਮ ਮਤਲਬ ਭੇਜ ਦਿੱਤੇ। ਅਤੇ ਉਸ ਤੋਂ ਬਾਅਦ ਫਿਰ ਸਾਡੀ ਗੱਲਬਾਤ ਹੋਈ, ਅਸੀਂ ਇਹਨੂੰ ਪਟਿਆਲੇ ਭੇਜਤਾ ਪੀ ਐਸ। ਉੱਥੇ ਇਹਨੇ ਵਾਕ ਫਿਰ ਜਿਹੜੀ ਰੀਜਨਲ ਵਾਕ ਸੀ ਉੱਥੇ ਸਟਾਰਟ ਕਰਕੇ ਫਿਰ ਅੱਜ ਇਹ ਬੰਗਲੌਰ ਬੈਠਾ।